ਲਓ ਜੀ ਦੋਸਤੋ, ਅੱਜ ਮੈਂ ਪਿੰਡ ਪੁੜੈਣ ਦੇ ਰਹਿਣ ਵਾਲੇ ਮਿੰਨੀ ਮਾਣਕ ਦੇ ਨਾਮ ਤੇ ਜਾਣੇ ਜਾਣ ਵਾਲੇ ਕਲਾਕਾਰ ਦੇ ਨਾਲ ਰੂਬਰੂ ਤੁਹਾਡੀ ਗੱਲਬਾਤ ਕਰਾ ਰਿਹਾ। ਸਭ ਤੋਂ ਪਹਿਲਾਂ ਤਾਂ ਮਿੰਨੀ ਮਾਣਕ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਆ ਮੇਰੇ ਚੈਨਲ ਦੇ ਵਿੱਚ।
ਮੈਂ ਤੁਹਾਡਾ ਬਹੁਤ ਬਹੁਤ ਸਤਿਕਾਰ ਕਰਦਾ, ਜਿਹੜੇ ਚੈਨਲ ਵਾਲੇ ਆ ਇਹਨਾਂ ਦਾ ਤਹਿ ਦਿਲੋਂ ਸਤਿਕਾਰ ਕਰਦਾ ਤੇ ਮਹਾਰਾਜ ਜੀ ਇਹਨਾਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਇਹਨਾਂ ਦੀ ਤਰੱਕੀ ਬਖਸ਼ੇ। ਪਰ ਜਿਹੜੀਆਂ ਸਾਨੂੰ ਡੱਬੀ ਜਿਹੀ 'ਚ ਬੰਦ ਕਰਕੇ ਆਮ ਸਾਰੇ ਆਲ ਵਰਲਡ ਦੇ ਵਿੱਚ ਘੁਮਾਉਂਦੇ ਆ, ਤੇ ਇਹਨਾਂ ਦਾ ਗੁਰੂ ਮਹਾਰਾਜ ਸੱਚਾ ਪਾਤਸ਼ਾਹ ਨੇ ਤਾਂ ਕਿਰਪਾ ਰੱਖੇ, ਪਰ ਉਹ ਜੇ ਇਹ ਘੁਮਾਉਂਦੇ ਆ ਤੇ ਸਾਡੀ ਜਿਹੜੀ ਪਬਲਿਕ ਸਿਟੀ ਹੋਰ ਵੱਧਦੀ ਆ। ਵੈਸੇ ਤਾਂ ਪਬਲਿਕ ਸਿਟੀ ਬਹੁਤ ਜ਼ਿਆਦਾ ਆ, ਬੱਚੇ ਤੋਂ ਲੈ ਕੇ ਉੱਪਰ ਤੱਕ, ਪਰ ਅੱਜ ਤੱਕ ਕੋਈ ਕਿਸੇ ਪਾਸਿਓਂ ਸਹਿਯੋਗ ਨਹੀਂ ਮਿਲਿਆ। ਜਿਸ ਤਰ੍ਹਾਂ ਅਟੈਕ ਹੋ ਗਿਆ, ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਪਰ ਕਿਸੇ ਨੇ ਅੱਜ ਤੱਕ ਇਹ ਨਹੀਂ ਸੋਚਿਆ ਵੀ ਇਹਦੀ ਮਦਦ ਕਰ ਦਈਏ। ਬਾਈ ਇੰਟਰਵਿਊ ਤੱਕ ਕਈ ਲੈ ਗਏ ਆ, ਬਸ ਹਾਲੇ ਕਈਆਂ ਨੂੰ ਕੋਈ ਜਵਾਬ ਹੀ ਦੇਈ ਜਾਈਦਾ। ਪਤਾ ਨਹੀਂ ਉਹ ਮੇਰੀ ਚਮੜੀ ਦੀ ਨਹੀਂ ਆ ਭਾਈ, ਤੁਸੀਂ ਕੋ ਸਾਡੇ ਬਾਰੇ ਵੀ ਸੋਚੋ, ਤੂੰ ਆਪਦੇ ਬਾਰੇ ਵੀ ਸੋਚੋ।
ਬਿਲਕੁਲ, ਧੰਨਵਾਦ, ਬਹੁਤ ਵਧੀਆ ਤੁਸੀਂ ਆਪਣੇ ਬਾਰੇ ਦੱਸਿਆ। ਦੂਸਰਾ ਮੈਂ ਤੁਹਾਡੇ ਨਾਲ ਥੋੜ੍ਹਾ ਪੁੱਛਣਾ ਚਾਹੁੰਦਾ ਸਵਾਲ ਜਵਾਬ ਬਈ ਆਪਣਾ ਜਨਮ ਕਦੋਂ ਹੋਇਆ ਸੀਗਾ?
ਜਨਮ ਸਾਡਾ ਬਾਈ ਛੇ ਮਈ ਉੱਨੀ ਸੌ ਪਚਵੰਜਾ ਦਾ।
ਅੱਛਾ, ਪਿੰਡ ਪੁੜੈਣ ਵਿੱਚ ਹੀ ਹੋਇਆ ਸੀਗਾ ਜੀ?
ਪਿੰਡ ਪੁੜੈਣ ਵਿੱਚ ਵਿਖੇ ਹੋਇਆ, ਜੱਦੀ ਪੁਸ਼ਤੀ ਆ।
ਆਪਣੇ ਪਾਪਾ ਜੀ ਦਾ ਕੀ ਨਾਮ ਸੀਗਾ?
ਭਜਨ ਸਿੰਘ।
ਸਰਦਾਰ ਭਜਨ ਸਿੰਘ ਦੇ ਘਰੇ ਤੁਹਾਡਾ ਜਨਮ ਹੋਇਆ।
ਹਾਂਜੀ ਹਾਂਜੀ।
ਤੁਸੀਂ ਕਿੰਨੀ ਤੱਕ ਕਿੰਨੀ ਪੜ੍ਹਾਈ ਕੀਤੀ ਆ ਜੀ?
ਪੜ੍ਹਾਈ ਤਾਂ ਵੈਸੇ ਉਹੀ ਸੱਤ ਅੱਠ ਕੁ ਪੜ੍ਹੀਆਂ ਪੜ੍ਹੀਆਂ ਨੇ ਬਾਕੀ।
ਪੁਰਾਣੀਆਂ ਪੁਰਾਣੀਆਂ ਸੱਤ ਅੱਠ ਹੀ ਬਹੁਤ ਹੁੰਦੀਆਂ ਸੀ।
ਹਾਂਜੀ ਹਾਂਜੀ, ਗਰੀਬੀ ਤੌਰ ਤੇ ਘਰੇਲੂ ਹਾਲਾਤ ਥੋੜ੍ਹੇ ਜਿਹੇ ਖਰਾਬ ਸੀਗੇ, ਫਿਰ ਪੜ੍ਹਾਈ ਛੱਡਤੀ ਸੀ ਤੇ ਮਾਤਾ ਪਿਤਾ ਦੇ ਨਾਲ ਸਹਾਇਤਾ ਕਰਨੀ ਅਸੀਂ ਫਿਰ ਸ਼ੁਰੂ ਕਰ ਦਿੱਤੀ। ਇਸੇ ਕਰਕੇ ਥੋੜ੍ਹਾ ਜਿਹਾ ਅਸੀਂ ਜ- ਹਾਂਜੀ ਹਾਂਜੀ, ਪੜ੍ਹਾਈ ਨਹੀਂ ਕਰਦੇ।
ਠੀਕ ਹੈ, ਪਛ ਪੜ੍ਹਾਈ ਨਹੀਂ ਕਰ ਸਕੇ। ਅੱਛਾ, ਤੁਹਾਨੂੰ ਗਾਉਣ ਦਾ ਸ਼ੌਂਕ ਕਦੋਂ ਤੋਂ ਪਿਆ?
ਗਾਉਣ ਦਾ ਸ਼ੌਂਕ ਜੀ ਇਹ ਤਾਂ ਉਦੋਂ ਸਨ ਜੋ ਚੁਰਾਸੀ ਤੋਂ ਪਹਿਲੋਂ ਜਿਹੜੇ ਮਾਸਟਰ ਹੁੰਦੇ ਸੀ ਉਹ ਬਾਦਲਵਾਰ ਲਾਉਂਦੇ ਹੁੰਦੇ ਸੀ ਸ਼ਨੀਵਾਰ ਨੂੰ, ਸਕੂਲਾਂ 'ਚ ਲੱਗਦੀ ਹੁੰਦੀ ਸੀ।
ਹਾਂਜੀ, ਸਕੂਲਾਂ 'ਚੋਂ ਲੱਗਦੀ ਹੁੰਦੀ ਸੀ।
ਉਦੋਂ ਉਸਤਾਦ ਜੀ ਦੇ ਗੀਤ ਆਏ ਸੀਗੇ, ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਛੇਤੀ ਕਰ ਸਰਵਣ ਪੁੱਤਰਾ, ਤੇ ਉਹ ਜਿਹੜੀ ਚਾ- ਚਾਦਰ ਆ, ਇੱਦਾਂ ਦੇ ਬਾਰਾਂ ਗੀਤ ਆਏ ਸੀਗੇ। ਉਹ ਫਿਰ ਜਿਹੜੇ ਮਾਸਟਰ ਸੀਗੇ ਉਹ ਸਾਡੇ ਕੋਲੋਂ ਸ਼ਨੀਵਾਰ ਨੂੰ ਇਹੀ ਸੁਣਦੇ ਹੁੰਦੇ ਸੀ, ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ।
Very good.
ਤੇ ਅਸੀਂ ਫਿਰ ਬਸ ਇਹ ਉਹਨਾਂ ਨੂੰ ਸੁਣਾ ਦਿੰਦੇ ਸੀ, ਜਿੱਦਾਂ ਸਾਨੂੰ ਸ਼ੌਕ ਜਗਿਆ। ਬਾਕੀ ਫਿਰ ਅਸੀਂ ਕਚਹਿਰੀ ਛੱਡ ਕੇ ਫਿਰ ਇੱਧਰ ਨੂੰ ਹੋ ਗਏ ਹਾਂ।
ਹੁਣ ਨਾ ਤੁਹਾਡਾ ਚਿਹਰਾ ਰੂਬਰੂ ਕੁਲਦੀਪ ਮਾਣਕ ਦੀ ਤਰ੍ਹਾਂ ਹੀ ਆ, ਬਿਲਕੁਲ ਦੇਖਣ ਨੂੰ ਭੁਲੇਖਾ ਖਾ ਸਕਦੇ ਆ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਪਬਲਿਕ ਨੂੰ? ਜਿਸ ਤਰ੍ਹਾਂ ਤੁਸੀਂ ਇੰਨੀ ਵਧੀਆ ਤੁਹਾਡੇ ਕੋਲੇ ਗਾਇਕੀ ਆ, ਪਰ ਇੱਦਾਂ ਹੁੰਦਾ ਕੁਛ ਘਰ ਦੇ ਹਾਲਾਤ ਕਰਕੇ ਤੁਸੀਂ ਅੱਗੇ ਉੱਪਰ ਉੱਭਰ ਕੇ ਨਹੀਂ ਆ ਸਕੇ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਪਬਲਿਕ ਨੂੰ, ਕੀ ਸੁਨੇਹਾ ਲਾਉਣਾ ਚਾਹੁੰਦੇ ਹੋ?
ਪਬਲਿਕ ਨੂੰ ਤਾਂ ਸੁਨੇਹਾ ਲੈਣਾ ਚਾਹੁੰਦੇ ਆ, ਪਬਲਿਕ ਨੂੰ ਵੀ ਸਾਰੀ ਜਾਣਕਾਰੀ ਹੈ, ਇੰਟਰਵਿਊ ਕਈ ਇੰਟਰਵਿਊਆਂ ਹੋ ਗਈਆਂ ਤੇ ਬਾਕੀ ਕਿਸੇ ਨੇ ਇਹ ਨਹੀਂ ਹੈਗਾ ਬਈ ਇਹਦੀ ਜਾਂ ਅਸੀਂ ਸਪੋਰਟ ਕਰ ਦਈਏ ਜਾਂ ਕੋਈ ਕਿਸਮ ਦਾ ਮਦਦ ਕਰ ਦਈਏ। ਸਮਾਂ ਮੈਨੂੰ ਬਿਮਾਰ ਹੋਏ ਨੂੰ ਵੀ ਨਹੀਂ ਛੱਡਿਆ, ਉਹ ਉਹ 'ਤੇ ਵੀ ਫੇਰ ਵੀ ਇੰਟਰਵਿਊਆਂ ਲਈ ਗਏ ਆ। ਦੱਸੋ, ਦੋ ਦੋ ਲੱਖ ਤੋਂ ਉੱਪਰ ਪਹੁੰਚ ਜਾਂਦਾ ਵਾ। ਬਾਕੀ ਇਉਂ ਤਾਂ ਚਾਹੀਦਾ ਚੱਲ ਥੋੜ੍ਹਾ ਬਹੁਤ ਅਗਲਾ ਦਵਾਈ ਬੂਟੀ ਜੋਗਾ ਹੀ ਕਰ ਦੇਵੇ।
ਹਾਂਜੀ, ਬਿਲਕੁਲ ਸਹੀ ਗੱਲ ਆ। ਮੈਂ ਸਰਦਾਰ ਪਰਮਜੀਤ ਸਿੰਘ, ਮੈਂ ਵੀ ਇਹੀ ਚੀਜ਼ ਆਮ ਪਬਲਿਕ ਨੂੰ ਬੇਨਤੀ ਕਰਦਾ ਵੀ ਇਹੋ ਜਿਹੇ ਕਲਾਕਾਰ ਜਿਹੜੇ ਆਪਾਂ ਪਿੰਡਾਂ ਵਿੱਚ ਹੀ ਦਬੇ ਰਹਿੰਦੇ ਨੇ, ਇਹਨਾਂ ਨੂੰ ਥੋੜ੍ਹੀ ਬਹੁਤੀ ਸਪੋਰਟ ਕਰਕੇ ਹਰ ਬੰਦੇ ਨੂੰ ਸਪੋਰਟ ਕਰਨੀ ਚਾਹੀਦੀ ਆ, ਤਾਂ ਕਿ ਇਹ ਵੀ ਉੱਭਰ ਕੇ ਆਪਣੇ ਸਾਰੇ ਦਰਸ਼ਕਾਂ ਦੇ ਰੂਬਰੂ ਹੋਇਆ ਕਰਨ ਔਰ ਆਪਣਾ ਅੱਛਾ ਜੀਵਨ ਬਤੀਤ ਕਰਨ। ਧੰਨਵਾਦ।